ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਵਲੌਗ ਹੋ ਗਿਆ ਜੀ ਸ਼ੁਰੂ ਆਪਣਾ। ਹੋਰ ਮੇਰੇ ਵੀਰ ਸਾਰੇ ਠੀਕ ਠਾਕ ਨੇ? ਤੇ ਸਾਰੇ ਵੀਰਾਂ ਨੂੰ ਇੱਕ ਬੇਨਤੀ ਆ ਵੀਰ ਜੀ, ਆਪਣਾ ਜਿਹੜਾ ਚੈਨਲ ਆ Sarai agriculture farm ਵਾਲਾ, YouTube ਤੇ ਵੀ ਤੇ Instagram ਤੇ ਵੀ ਤੇ Facebook ਤੇ ਵੀ ਮੇਰੇ ਵੀਰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਖਿੱਚ ਕੇ ਲਾਈਕ, ਸ਼ੇਅਰ, ਕਮੈਂਟ ਤੇ ਫੋਲੋ ਜ਼ਰੂਰ ਕਰੋ। ਤੇ ਕੰਮ ਚੱਲਣ ਡਿਆ ਬਿਜਾਈ ਦਾ, ਤੇ ਅੱਜ ਚੱਲੇ ਆਪਾਂ ਦੂਜੇ ਖੇਤ ਬਿਜਾਈ ਕਰਨੀ ਜਿੱਥੇ ਰੇਤਾ ਪਈ ਉੱਥੇ। ਅੱਜ ਬੀਜਾਂਗੇ ਆਪਾਂ ਕਣਕ ਅੱਠ ਸੌ ਬਹੱਤਰ ਤੇ ਤਿੰਨ ਸੌ ਸਤਾਈ ਦੋਵੇਂ ਵੀਰ ਲਾ ਕੇ। ਉਹਨਾਂ ਨੇ ਟਰੈਕਟਰਾਂ ਤੇਲ ਪਾਣੀ ਸਾਰਿਆਂ ਨੇ ਲਿਆ ਪਾ, ਤੇਲ ਪਾਣੀ ਪਾ ਕੇ ਤੇ ਹੁਣ ਚੱਲੇ ਆਪਾਂ ਉਧਰ ਨੂੰ ਪੈਲੀਆਂ ਨੂੰ, ਖੇਤਾਂ ਨੂੰ। ਬੰਦੇ ਆਪਣੇ ਸਾਰੇ ਪਹੁੰਚ ਚੁੱਕੇ ਆ। ਆਹ ਦੋ ਆਪਣੇ ਸਾਹਣ ਖਲੋਤੇ ਇੱਧਰ। ਤੂੰ ਕੀ ਚੁੱਕਿਆ ਕਿਹਦਾ ਵਾ?
ਹੈਂ?
ਕਿ ਚੁੱਕ ਲਿਆ ਕਿਹਦਾ ਅੱਜ?
ਕਿੱਲਾ ਕੱਢਣ ਲੱਗਾ।
ਚਲੋ ਚਲੋ ਚੱਲੀਏ ਫਿਰ।
ਆ ਇੱਥੋਂ ਪੁੱਟਿਆ ਤੇ ਇੱਥੋਂ ਹੀ। ਆਹੋ, ਉਹ ਕਿਲਾ ਕਿਲਾ ਟੁੱਟ ਗਿਆ।
ਦਲੇਰ ਸਿੰਘ ਮਹਿੰਦੀ
ਉਹ ਥੰਮੀ ਨਾ ਬੰਨਿਆ ਕਰੋ ਜਿੱਦਾਂ ਕਿਲਾ ਟੁੱਟਦਾ, ਥੰਮੀ ਨਾ ਬੰਨਿਆ ਕਰੋ।
ਆ, ਨਿੱਕਾ ਕੋਚ ਸਾਹਿਬ ਆ ਖੁਦ ਇਹ ਡੰਗਰਾਂ ਦੇ
ਨਹੀਂ, ਉਹ ਬੜੀ ਮੱਝ ਗੰਦੀ ਹੋ ਉਹ ਨਹੀਂ ਖਲੋਂਦੀ ਝੋਟੀ।
ਡਾਕਟਰ।
ਸਾਰੀਆਂ ਸਬਜ਼ੀਆਂ ਖਾ ਗਈ ਉਹ। ਉਹਨੂੰ ਇੱਧਰ ਕਰਦੇ, ਇਹ ਬੰਨੇ ਕਰਦੇ ਐਨ ਐਨ ਕਰ। ਗੱਡੀ ਟਰੈਕਟਰ ਕੱਢਣੇ, ਟਰੈਕਟਰ ਮਾਨਾ ਲਾਈ ਜਾਈ ਜਾਂ ਅੰਦਰ ਵਾੜ ਦੇ ਜਾ ਕੇ।
ਦੋ ਆਪਣੇ ਕੁੱਕੜ ਕੁਕੜੀ ਦੋਵੇਂ, ਕੁਕੜੀ ਦੇਸੀ ਤੇ ਕੁੱਕੜ ਬਲੱਲਰ। ਲਓ ਵੀ ਮਿੱਤਰੋ, ਅੱਜ ਹੁਣ ਆਪਾਂ ਪਹੁੰਚ ਗਏ ਆ ਮੋਟਰ ਤੇ, ਨਾਲ ਲੱਗਿਆ ਸੁਹਾਗਾ, ਆਪਣੀ ਡਿਊਟੀ ਲੱਗੀ ਆ ਸੁਹਾਗਾ ਮਾਰਨ ਦੀ। ਉਹ ਦਲੇਰ ਸਿੰਘ ਮੇਰੇ ਨਾਲ ਆ, ਬਾਕੀ ਟੀਮ ਪਿੱਛੇ ਆਉਂਦੀ ਹੈ ਜੀ। ਖਾਦ ਵੀ ਲੈ ਗਏ, ਡਰਿਲ ਲੈ ਗਏ, ਟਰੈਕਟਰ ਲੈ ਗਏ ਤੇ ਆਪਾਂ ਪਹੁੰਚ ਚੁੱਕੇ ਆ। ਤੇ ਅੱਜ ਆਹ ਖੱਤ ਬਿਜਾਈ ਕਰਾਂਗੇ ਸਾਰੀ ਪੈਲੀ ਦੀ। ਪੈਲੀ ਬਣੀ ਪਈ ਆ ਪੂਰੀ ਐ ਇੱਕ ਨੰਬਰ ਆ। ਹਾਂ, ਓਕੇ ਬਸ ਠੀਕ ਆ।
ਹੁਣ ਆਪਾਂ ਅੱਜ ਕਰਨ ਲੱਗੇ ਹਾਂ ਬਿਜਾਈ ਇੱਕ ਸੌ ਸਤਾਸੀ ਤੇ ਅੱਠ ਸੌ ਬਹੱਤਰ ਤੇ ਤਿੰਨ ਸੌ ਸਤਾਈ, ਤਿੰਨ ਵੀਰ ਲਾ ਕੇ ਅੱਠ ਸੌ ਬਹੱਤਰ, ਇੱਕ ਸੌ ਸਤਾਸੀ, ਤਿੰਨ ਸੌ ਸਤਾਈ।
ਖਾਦਾ ਸੁੱਟ।
ਆਪਣਾ ਖੱਤਾ ਤਿਆਰ ਹੋ ਗਿਆ ਵਾ, ਤਿੰਨਾਂ ਕਿੱਲਿਆਂ ਦਾ ਘੇਰਾ। ਤੇ ਹੁਣ ਆਪਾਂ ਦੂਜੇ ਖੱਤੇ ਲੱਗਦੇ ਆ। ਆਪਾਂ ਆਪਦਾ ਕੰਮ ਕਰਤਾ ਓਕੇ, ਹੁਣ ਜਵਾਨਾਂ ਦਾ ਕੰਮ ਰਹਿ ਗਿਆ। ਤੇ ਨਾਲ ਆਪਾਂ ਅੱਜ ਬੀਜਾਂਗੇ ਛੋਲੇ, ਛੋਲਿਆਂ ਦੀ ਖੇਤੀ ਵੀ ਕਰਾਂਗੇ ਜੋ ਇੱਕ ਬੰਨੇ।
ਪਾਣੀ ਪੂਣੀ ਨਹੀਂ ਪੈਂਦਾ ਰਹੂ। ਥੱਲੇ ਠੀਕ ਹੈ ਨਾ?
ਤੇ ਆ ਤੂੰ ਚੁੱਕ ਥੱਲੇ ਉਹਦਾ ਲਾ।
ਉੱਥੇ ਉਹ ਛੱਪੇ ਵਾਲੇ ਪਾਸੇ ਪਰ ਰੱਖਿਆ ਹੈ, ਉਹ ਪਾਣੀ ਪੂਣੀ ਠੰਡਾ ਹੀ ਪਾਉਣੇ ਚਾਹੁੰਦੇ।
ਲੋ ਜੀ, ਹੁਣ ਰੋਟੀ ਪਾਣੀ ਪਹੁੰਚ ਗਈ ਖੇਤਾਂ ਵਿੱਚ ਤੇ ਰੋਟੀ ਪਾਣੀ ਲੱਗੇ ਖਾਣ ਸਾਰੇ ਸਿੰਘ।
ਤਾਂ ਨੂੰ ਪਹਿਲੇ ਇੱਥੇ ਤੋੜ ਲਿਆ ਵਿਸ਼ਾਲਾ ਕਿਉਂ ਸੁਹਾਗੇ ਫਿਰਦੇ ਨੇ।
ਤਾਂ ਮੈਂ ਮੈਂ ਬਹਿਣਾ।
ਬੋਤਲ ਲੈਣ ਚਲ ਗਿਆ ਪਾਣੀ।
ਕਿਧਰੇ ਪਨੀਰ ਤੇ ਕਿਧਰੇ ਰਾਜੂ ਵੰਨ ਸੋਨੇ ਵੈਰਾਈਟੀਆਂ ਹੈ।
ਐ ਸੁਹਾਗੇ ਤੇ ਬਹਿਣਾ ਤੂੰ ਟਰੈਕਟਰ ਤੇ ਬੈਠੇ ਨਹੀਂ ਮੈਂ ਸੁਹਾਗੇ ਤੇ ਬਹਿੰਦੇ ਜਾਂਦਾ
ਨਜ਼ਾਰੇ ਵੱਜੇ ਪਏ ਆ ਕਿ ਨਹੀਂ ਪਊ?
ਹਾਂਜੀ ਹਾਂਜੀ,
ਵੀਰ
ਨਜ਼ਾਰੇ ਕਿ ਨਹੀਂ?
ਬਹੁਤ ਵਧੀਆ ਸ਼ੁਕਰ।
ਨਜ਼ਾਰੇ ਵੱਜੇ ਪਏ, ਕਿੱਦਾਂ ਆਪਾਂ ਆਨੰਦ ਲੈ ਆਂਦੇ ਆਪਾਂ।
ਇਹ ਅਰਜਨ ਤੇ ਪਿਆ ਪਾਣੀ।
ਹੂੰ। ਜੌਂਡੀਅਰ ਦੀ ਸਾਹਮਣੇ ਤਿੰਨ।
ਦੇ ਬਹਿ ਗਏ।
ਚੱਲਣ ਦਿਆ ਕੰਮ ਬਿਜਾਈ ਦਾ ਨਾਲੋਂ ਨਾਲ। ਇੱਕ ਬੰਨੇ ਟਰੈਕਟਰ ਖੇਤ ਤਿਆਰ ਕਰੀ ਜਾਂਦਾ ਸੁਹਾਗਾ ਮਾਰ ਮਾਰ ਕੇ, ਦੂਜੇ ਬੰਨੇ ਕਣਕ ਕਰੀ ਜਾਂਦੇ ਨਾਲ ਦੀ ਨਾਲ ਆਪਣੇ ਨਾਲ ਦੇ। ਗੁੱਠਾਂ ਵਾਲੇ ਬੰਦੇ ਗੁੱਠਾਂ ਗੁੱਡੀ ਜਾਂਦੇ ਆ, ਕਣਕ ਵਾਲੇ ਕਣਕ ਬੀਜੀ ਜਾਂਦੇ। ਆਪਣਾ ਕੰਮ ਆ ਸੁਹਾਗਾ ਮਾਰਨਾ, ਬਸ ਸੁਹਾਗਾ ਮਾਰੀ ਜਾਂਦੇ ਆ ਅੱਗੇ ਅੱਗੇ। ਪੈਲੀ ਬਹੁਤ ਸੋਹਣੀ ਤਿਆਰ ਹੋਈ ਆ। ਲੱਗਦਾ ਖੱਤੇ ਵਿੱਚ ਮੰਨ ਲਓ ਰੇਤਾ ਪਈ ਹੋਊਗੀ। ਮਿਹਨਤ ਤੇ ਬੜੀ ਕੀਤੀ ਪਰ ਐ ਬਣਾਤਾ ਵਧੀਆ ਖੱਤਾ, ਲੱਗਦਾ ਨਹੀਂ। ਉਹ ਪਰਲੇ ਬੰਨੇ ਰੇਤਾ ਪਈ ਦੀ ਨਾ, ਉਦਾਂ ਹੀ ਇੰਨੀ ਰੇਤਾ ਪਈ ਆਪਣੇ ਖੱਤੇ ਵਿੱਚ ਵੀ। ਚਲੋ ਆਪਾਂ ਬਣਾ ਲਈ ਆ। ਆ ਮੇਰੇ ਵੀਰ ਜਿਹੜੇ ਜਿੰਨਾ ਮੰਨ ਲਓ ਜਿਹੜੇ ਛੋਟੇ ਕਿਸਾਨ ਆ ਵਿਚਾਰੇ, ਜਿਨ੍ਹਾਂ ਕੋਲ ਮੰਨ ਲਓ ਸਾਧਨ ਨਹੀਂ ਹੈਗੇ, ਉਹਨਾਂ ਦੀਆਂ ਜ਼ਮੀਨਾਂ ਉੱਦਾਂ ਪਈਆਂ ਜੀ। ਇਹ ਸਾਰੇ ਉੱਦਾਂ ਹੀ ਪਿਆ ਵਿਚਾਰੇ ਜੀ। ਹੜ੍ਹਾਂ ਨੇ ਜਿਹੜੀ ਰੇਤਾ ਪਾਈ ਪਈ ਆ, ਆਪਣੇ ਵੀ ਇੰਨੇ ਨਹੀਂ ਰੇਤਾ ਸੀ। ਚਲੋ ਆਪਣੇ ਕੋਲ ਚਲੋ ਮਹਾਰਾਜ ਨੇ ਆਪਾਂ ਨੂੰ ਸਾਧਨ ਦਿੱਤੇ ਆ ਸਾਰਾ ਕੁਛ, ਤੇ ਆਪਾਂ ਜੀ ਆਪਣੀ ਜ਼ਮੀਨ ਤਿਆਰ ਕਰ ਲਈ ਆ। ਹੁਣ ਆਪਾਂ ਮੰਨ ਲਓ ਸਿਆਲ 'ਚ ਵੇਖਦੇ ਕਿ ਜੇ ਵਾਹਿਗੁਰੂ ਕਿਰਪਾ ਕਰੇ ਤੇ ਆਪਾਂ ਇਹਨਾਂ ਨਾਲ ਜਿਹੜੀ ਵਿਚਾਰਿਆਂ ਨਾਲ ਜਿਹੜੇ ਮੰਨ ਲਓ ਅਸਲੋਂ ਹੀ ਹੈ ਨਹੀਂ ਵਿਚਾਰੇ ਜਿਨ੍ਹਾਂ ਕੋਲ, ਉਹਨਾਂ ਦੀ ਪੈਲੀ ਪੂਲੀ ਪੱਧਰੀ ਨਾਲ ਕਰਾ ਦਾਂਗੇ। ਚਲੋ ਆਪਾਂ ਨੂੰ ਮਹਾਰਾਜ ਨੇ ਸਾਧਨ ਦਿੱਤੇ ਆ, ਇਸੇ ਕਰਕੇ ਦਿੱਤੇ ਆ ਕਿ ਚਲੋ ਕਿਸੇ ਗਰੀਬ ਦੀ ਹੈਲਪ ਹੋ ਜੇ, ਕਿਸੇ ਲੋੜਵੰਦ ਦੀ, ਜਿਹਦੇ ਕੋਲ ਮਤਲਬ ਨਹੀਂ ਸਾਧਨ ਹੈਗਾ, ਉਹਦੀ ਜਿਹੜੀ ਪੈਲੀ ਪੁਲੀ ਚਲੋ ਪੱਧਰੀ ਕਰ ਦੇਵਾਂਗੇ ਤੇ ਵਧੀਆ ਗੱਲ ਆ। ਉੱਦਾਂ ਵੀ ਤਾਂ ਆਪਾਂ ਵਿਹਲੇ ਘਰੇ ਖਿਲਾਰਨੀ ਆ, ਤੇ ਜੇ ਕਿਸੇ ਦਾ ਭਲਾ ਹੋ ਜਾਊਗਾ ਉਹਦੇ ਨਾਲ ਦੀ ਰੀਸ ਨਹੀਂ, ਨਾਲੇ ਅਗਲਾ ਅਸੀਸਾਂ ਦਊਗਾ। ਤੇ ਸੋ ਅੱਜ ਬਸ ਇੱਕ ਦੋ ਦਿਨ ਦਾ ਆਪਣਾ ਕੰਮ ਆ, ਫਿਰ ਉਹ ਸਮਾਪਤੀ, ਤੇ ਫਿਰ ਆਪਾਂ ਚਲੋ ਜਿਹੜੇ ਭੈਣ ਭਰਾ ਦੀ ਚਲੋ ਜ਼ਮੀਨ ਪਈ ਉੱਦਾਂ ਹੀ ਉਹਨਾਂ ਪੱਧਰੀ ਕਰਾ ਕੇ ਉਹਦੀ ਜਿਹੜੀ ਆ ਮਤਲਬ ਚਲੋ ਹੁਣ ਕਣਕ ਤੇ ਬੀਜਣੀ ਆਣੀ, ਲੇਟ ਹੋ ਜਾਣੀ ਆ, ਮਕਈ ਬੀਜਣ ਜੋਗੀ ਜਿਹੜੀ ਪੈਲੀ ਆ ਤਿਆਰ ਕਰ ਦਾਂਗੇ। ਤੇ ਇੱਧਰ ਆਪਾਂ ਬੀਜਣੇ ਆ ਛੋਲੇ ਆ, ਇੰਨੀ ਜਗ੍ਹਾ ਵਿੱਚ ਸਾਰੀ ਛੱਡਤੀ ਜਗ੍ਹਾ ਇੰਨੀ। ਇੱਧਰ ਆਪਾਂ ਛੋਲੇ ਤੇ ਰਾਜਮਾਂਹ ਬੀਜਾਂਗੇ। ਮਖਿੰਦਰ ਸਿੰਘ ਦੀ ਪੱਕੀ ਡਿਊਟੀ ਲਾਈ ਆ ਜੀ ਬਸ ਡਰਿਲ ਤੇ। ਪਹਿਲਾਂ ਸੁਪਰ ਸੀਡਰ ਤੇ ਮਤਲਬ ਘਿਰਦਾ ਰਿਹਾ ਸਾਰੀ ਕਣਕ, ਹੁਣ ਡਰਿਲ ਤੇ। ਤੇ ਪਿੱਛੇ ਰਾਜਵੀਰ ਰਾਜਵੀਰ ਸਿੰਘ ਰਾਜੂ ਵੀਰ ਦੀ ਪੱਕੀ ਡਿਊਟੀ ਲਾਈ ਆ।
ਬੀਜਣ ਲੱਗੇ ਆ ਛੋਲੇ ਤੇ ਅਲਸੀ, ਤਿੰਨ ਚੀਜ਼ਾਂ। ਅਸੀਂ ਜੇ ਦਾਲ ਘਰ ਦੀ ਹੋ ਜੇ। ਇਹ ਬੀਜ ਜਿਹੜਾ ਆ ਵੇਖੋ,
ਯੂਨੀਵਰਸਿਟੀ ਲਿਆਂਦਾ।
ਯੂਨੀਵਰਸਿਟੀ ਨੇ ਦਿੱਤਾ ਆ, ਉੱਤੇ ਲਿਖਿਆ ਵੀ ਇਹਦਾ
ਆ ਲੁਧਿਆਣੇ ਵਾਲੀ ਯੂਨੀਵਰਸਿਟੀ।
ਉੱਤਮ ਖੇਤੀ, ਨਾਲ ਚਾਬੀ ਦਿੱਤੀ ਹੈ। ਬਹੁਤ ਵਧੀਆ ਬੀਜ ਆ, ਬੀਜ ਕੇ ਵੇਖਣ ਲੱਗੇ ਗਾਂ ਜੇ ਘਰ ਦਾ ਤਿਆਰ ਹੋ ਗਿਆ ਤੇ। ਦੋ ਸਾਲ ਪਹਿਲਾਂ ਬੀਜਿਆ, ਉਹ ਤੇ ਫਲ ਨਹੀਂ ਪਿਆ, ਹੁਣ ਅਸੀਂ ਫਿਰ ਬੀਜ ਕੇ ਵੇਖਣ ਲੱਗੇ।
ਇਹ ਯੂਨੀਵਰਸਿਟੀ ਲਿਆਂਦਾ ਬੀਜ ਆਪਾਂ ਐਤਕੀ, ਪਿਛਲੀ ਵਾਰੀ ਲਿਆਂਦਾ ਇਹਦੇ ਪਿਛਲੀ ਵਾਰੀ ਮੰਨ ਲਓ ਆਪਾਂ ਲਿਆ ਦੁਕਾਨ ਤੋਂ ਤੇ ਉਹ ਸਹੀ ਨਹੀਂ, ਫਲ ਨਹੀਂ ਪਿਆ ਉਹਨੂੰ, ਤੇ ਐਤਕੀ ਫਿਰ ਯੂਨੀਵਰਸਿਟੀ ਦੀ ਲਿਆ ਬੀਜ,
ਹਾਂ,
ਹੁਣ ਉਹ ਬੀਜ ਨੇ ਆ ਅਲਸੀ ਤੇ ਚਣੇ।
ਧਿਆਨ ਲੈ ਜੂਗੀ
ਤੇ
ਤਾਂ ਦਈਆ ਇਹਦਾ ਉਧਰੋਂ ਮੁੜ ਵੀ ਜਦੋਂ ਪੂਰੇ ਆ ਜੀ।
ਉਹ ਚੁੱਕਿਆ ਹੋਣਾ ਵਾ ਕਿ ਕਿਉਂ ਜਾਏਗੀ।
ਥੋੜਾ ਜਿਹਾ ਕੰਮ
ਬਾਪੂ ਆਇਆ ਹੁਣ ਚਾਹ ਲੈ ਕੇ,
ਬਾਦੇ ਬਾਦੇ ਮਿੱਟੀ ਮੱਟੀ ਵੜ ਜਾ ਉਸ ਆ ਦੇ ਪੂਰਾ ਮੁੜ ਕੋ ਕਰਨਾ ਨਹੀਂ ਜਾਂਦਾ ਤਾਂ ਬਾਦੇ
ਬਾਹਰ ਰਹਿ ਗਿਆ ਥੋੜਾ ਥਾਂ, ਕੰਮ ਨਿਬੜ ਚੱਲਿਆ ਇੱਥੋਂ ਵੀ।
ਉੱਥੇ ਬਾਦੇ ਕੋਈ ਨਹੀਂ ਆਹ ਮਿੱਟੀ ਪੈਣੀ।
ਲਓ ਵੀ ਮਿੱਤਰੋ, ਹੁਣ ਆਪਾਂ ਅੱਜ ਕਰ ਰਹੇ ਹਾਂ ਘੋੜੀ ਤੇ ਸਵਾਰੀ। ਅੱਜ ਵਾਹਵਾ ਦਿਨਾਂ ਬਾਅਦ ਜਿਹੜੀ ਘੋੜੀ ਕੱਢੀ ਆ, ਕੋਈ ਮੇਰੇ ਹਿਸਾਬ ਨਾਲ ਲਗਭਗ ਕੋਈ ਦੋ ਤਿੰਨ ਮਹੀਨੇ ਹੋ ਹੀ ਗਏ ਆ। ਟਾਈਮ ਨਹੀਂ ਲੱਗਦਾ ਸੀ, ਕਣਕ ਵਿੱਚ ਬਿਜੀ, ਤੇ ਹੁਣ ਅੱਜ ਥੋੜ੍ਹਾ ਟਾਈਮ ਨਾਲ ਵਿਹਲੇ ਹੋ ਗਏ ਤੇ ਸੋਚਿਆ ਚੱਲ ਅੱਜ ਘੋੜੀ 'ਤੇ ਸਵਾਰੀ ਕਰਦੇ ਹਾਂ। ਤੇ ਜਿਹੜਾ ਕਿ ਘੋੜੀ 'ਤੇ ਸਵਾਰੀ ਕਰਨ ਦਾ ਵੀ ਇੱਕ ਵੱਖਰਾ ਹੀ ਨਜ਼ਾਰਾ ਵਾ, ਵੱਖਰੀ ਆਨੰਦ ਹੈ ਵੀ। ਜਦੋਂ ਖੇਤਾਂ ਨੂੰ ਗੇੜਾ ਗੂੜਾ ਮਾਰੀਦਾ ਨਾ ਤੇ ਨਜ਼ਾਰਾ ਆ ਜਾਂਦਾ ਘੋੜੀ 'ਤੇ ਬਹਿ ਕੇ। ਇੱਕ ਤੇ ਬੰਦੇ ਦਾ ਜਿਹੜਾ ਸਰੀਰ ਸਰੂਰ ਮਾੜਾ ਮੋੜਾ ਜਿਹਦਾ ਲੱਕ ਲੁੱਕ ਦੁਖਦਾ ਉਹ ਵੀ ਸਹੀ ਹੋ ਜਾਂਦਾ ਵਾ, ਸਰੀਰ ਬੰਦੇ ਦਾ ਖੁੱਲ੍ਹ ਜਾਂਦਾ ਤੇ ਬੈਠੇ, ਨਾਲੇ ਘੋੜੀ ਦੀ ਕਸਰਤ ਹੋ ਜਾਂਦੀ ਆ, ਨਾਲੇ ਬੰਦੇ ਦੀ ਹੋ ਜਾਂਦੀ ਆ। ਤੇ ਫਿਰ ਜਿਹੜਾ ਨਜ਼ਾਰਾ ਉਹ ਵੱਖਰਾ ਹੀ ਆ ਨਾ। ਫਿਰ ਜਿਹੜਾ ਤੜਕੇ ਤੜਕੇ ਗੇੜਾ ਮਾਰਨਾ ਨਾ ਘੋੜੀ 'ਤੇ, ਉਹ ਤੇ ਫਿਰ ਨਜ਼ਾਰਾ ਇਹਨੂੰ ਵੀ ਵੱਖਰਾ ਵਾ। ਹੁਣ ਆਪਾਂ ਸਿਆਲ 'ਚ ਵਿਹਲੇ ਹੀ ਆ ਤੇ ਸਿਆਲ 'ਚ ਆਪਾਂ ਦੀ ਰੋਜ਼ ਤੜਕੇ ਜਾਂ ਸ਼ਾਮਾਂ ਨੂੰ ਇੱਕ ਟਾਈਮ ਦੌੜ ਜਿਹੜੀ ਲਵਾਇਆ ਕਰਾਂਗੇ। ਪੁੱਤ ਬਹੁਤ ਹੀ ਸੀਲ ਤੇ ਸਾਊ ਜਿਹੜੀ ਇਹ ਆਪਣੀ ਘੋੜੀ ਆ, ਜਿੱਦਾਂ ਮਰਜ਼ੀ ਭਾਵੇਂ ਬੱਚਾ ਪਾ ਦਿਓ, ਜਿੱਦਾਂ ਮਰਜ਼ੀ ਭਾਵੇਂ ਥੱਲੋਂ ਲੰਘੀ ਜਾਓ, ਲੱਤਾਂ ਫੜੀ ਜਾਓ, ਜੋ ਮਰਜ਼ੀ। ਸੋ ਬੜੇ ਨਜ਼ਾਰੇ ਅੱਜ ਜਿਹੜੇ ਆ ਰਹੇ ਘੋੜੀ 'ਤੇ। ਅੱਜ ਕਾਫੀ ਦਿਨਾਂ ਬਾਅਦ ਜਿਹੜੀ ਸਵਾਰੀ ਕੀਤੀ ਤੇ ਬੜਾ ਨਜ਼ਾਰਾ ਆਉਂਦਾ ਵਾ, ਪੂਰੇ ਐਂ ਆਨੰਦ ਆਉਂਦਾ ਪੂਰੇ। ਤੇ ਦਾਸ ਹੁਣੀ ਅੱਜ ਉੱਤੇ ਘੋੜੀ 'ਤੇ ਬੈਠੇ ਹੋਏ ਨੇ, ਮਹੀਨੇ ਦੋ ਤਿੰਨ ਹੋ ਗਏ ਆ ਜਿਹੜੀ ਸਵਾਰੀ ਨਹੀਂ ਹੋਈ। ਤੇ ਅੱਜ ਖੇਤਾਂ ਨੂੰ ਗੇੜੇ ਗੂੜੇ ਜਿਹੜੇ ਘੋੜੀ ਦੇ ਮਾਰਨ ਦੇ ਹੁਣ, ਤੇ ਐ ਨਜ਼ਾਰੇ ਪੂਰੇ ਆਉਂਦੇ ਆ। ਇਹ ਵੀ ਇੱਕ ਵੱਖਰੇ ਨਜ਼ਾਰਾ ਜਿਹੜਾ ਘੋੜੀ ਵਾਲਾ ਵੀ। ਚੱਲ ਪੁੱਤ ਓਏ, ਇਸ਼ਾਰੇ ਤੇ ਭੱਜੂਗੀ ਤੇ ਇਸ਼ਾਰੇ ਤੇ ਰੁਕੂਗੀ ਕਰਮ ਵਾਲੀ। ਹੁਣ ਮੈਂ ਆਪਣੇ ਆਪ ਨੂੰ ਕੈਮਰਾ ਸੋ ਘੁਮਾ ਨਹੀਂ ਸਕਦਾ, ਟਰਾਈ ਕਰ ਲੈਂਦੇ ਆ। ਜਾ ਰਹੇ ਹਾਂ ਘੋੜੀ ਤੇ ਅੱਜ ਸੈਰ ਸਪਾਟੇ ਕਰਨ, ਨਜ਼ਾਰੇ ਪੂਰੇ ਆਉਂਦੇ ਆ, ਆਨੰਦ, ਦਿਲ ਖੁਸ਼ ਹੋ ਗਿਆ ਅੱਜ ਘੋੜੀ ਤੇ ਬਹਿ ਕੇ। ਜਿਹੜਾ ਲੱਕ ਲੁੱਕ ਪੀੜ ਹੁੰਦਾ ਉਹ ਹੁਣ ਹੁਣ ਵੜ ਜਾਊਗਾ, ਕਿਉਂਕਿ ਇਹ ਇੱਕ ਬਹੁਤ ਵਧੀਆ ਐਕਸਰਸਾਈਜ਼ ਆ ਬੰਦੇ ਦੀ ਘੋੜੀ 'ਤੇ। ਜਿਹੜੇ ਬੰਦੇ ਨੇ ਸਵੇਰੇ ਸ਼ਾਮ ਨੂੰ ਸੈਰ ਕਰਨੀ ਸੈਰ ਕਰਨੀ ਨਾ ਘੋੜੀ 'ਤੇ, ਇਹ ਵੀ ਇੱਕ ਬਹੁਤ ਵਧੀਆ ਐਕਸਰਸਾਈਜ਼ ਆ ਬੰਦੇ ਵਾਸਤੇ ਤੇ ਨਜ਼ਾਰੇ ਆ।
ਐ ਕਰਤੀ ਕਰੀ ਮੁੜਕੋ ਮੁੜਕਾ। ਤਾਂ ਹੁਣ ਦੇ ਕਰਮ ਵਾਲੀ ਲੇਟਣ ਪੂਰੀ ਖੁਸ਼ ਹੋ ਗਈ ਅੱਜ। ਹੁਣ ਜੇ ਲੇਟਾ ਮਾਰਨੀ ਨਾ, ਐ ਪੂਰੀ ਘੋੜੀ ਖੁਸ਼ ਹੋ ਗਈ ਆ। ਜਦੋਂ ਸਾਨੂੰ ਲੇਟਾਂ ਮਾਰੇ ਨਾ, ਘੋੜੀ ਪੂਰੀ ਖੁਸ਼ ਆ ਅੰਦਰੋਂ ਐ ਪੂਰੀ। ਤੇ ਅੱਜ ਇਹਦਾ ਮਨ ਖੁਸ਼ ਹੋ ਗਿਆ ਅੱਜ। ਅੱਜ ਦੌੜਾਂ ਦੂੜਾਂ ਲਵਾਈਆਂ ਪੂਰੀਆਂ ਫੁੱਲ ਆ ਤੇ ਐ ਮੁੜਕੋ ਮੁੜਕੀ ਵੀ ਜਿੱਦਾਂ ਨਵਾਈ ਨਹੀਂ ਹੁੰਦੀ, ਇਸ ਤਰ੍ਹਾਂ ਵੀ ਵਿਚਾਰੀ। ਤੇ ਇੱਧਰ ਕਿੱਲੇ ਕੁੱਟ ਮੈਂ ਉਹ ਲੱਗਾ ਵਾ।
ਕਿੱਲੇ ਦਾ ਕੋਲ ਸਵੇਰ ਦਾ।
ਇਹ ਕਿੱਲੇ ਤੋੜੀ ਜਾਂਦੇ, ਕਿੱਲੇ ਗੱਡੀ ਜਾਂਦੇ, ਬਸ ਇਹਨਾਂ ਦਾ ਇਹੋ ਕੰਮ ਹੀ ਆ। ਕਿੱਲੇ ਤੋੜ ਮਹਿਕਮਾ ਤੇ ਕਿੱਲੇ ਗੱਡ ਮਹਿਕਮਾ, ਇਹ ਕਿੱਲੇ ਗੱਡ ਮਹਿਕਮਾ।
ਕਿੱਲੇ ਕੱਢਣੇ ਪੈਣੇ ਆ ਕਿੱਲੇ। ਕਿੱਲੇ ਕੱਢਣੇ ਪੈਣੇ ਆ। ਮੱਝਾਂ ਰਾਤ ਨੂੰ ਖੁੱਲ ਜਾਂਦੀਆਂ, ਸਬਜ਼ੀ ਖਾ ਜਾਂਦੀਆਂ।
ਦਿਹਾੜੀ ਦੋ ਤੋੜ ਲੈਂਦਾ, ਇੱਕ ਦਿਨ 'ਚ ਦੋ ਕਿੱਲੇ ਤੋੜ ਦਿੰਦਾ, ਦੋ ਹੀ ਕੱਟ ਲੈਂਦਾ।
ਕਿੱਲਿਆਂ ਨੂੰ ਕੱਢਣ ਲੱਗਾ ਜਾਂ ਜਾ ਪਹਾੜੀ ਕੱਕਰ ਤੇ।
ਚੰਗੇ ਰੀ ਨਾ ਮੋਟੇ ਕੱਢਣਾ ਉਹ ਤਾਂ ਫਿਰ ਮਾੜਾ ਕਿੱਲਾ ਸਾਡਾ।
ਨਹੀਂ ਮੂੰਹ ਪਹਾੜੀ ਕੱਕਰ ਵਾ।
ਥੱਲੋਂ ਗਲਿਆ ਪਿਆ ਸਾਰਾ।
ਉੱਠ ਕੇ ਲਿਆਇਆ ਨਾ ਵੱਢਿਆ ਹਰਿਆ ਹਰਾ ਵਾ।
ਲੱਗ ਜੂ ਪਤਾ। ਦੋ ਦੋ ਦਿਨ ਕੱਢਣੇ ਨੇ।
ਹਰਿਆ ਏ।
ਫੇਰ ਫੇਰ ਫੜ ਲਈ ਗਧਾਲਾ।
ਇਹ ਨਹੀਂ ਟੁੱਟਾ। ਸਾਰਾ ਸਿਆਲ ਨਹੀਂ ਜਾਂਦਾ ਕਦੇ ਆ ਗਰਮੀ ਫਿਰ ਵੀ।
ਸਾਰਾ ਗਧਾਲਾ ਫੇਰ ਫੜ ਲਈ ਯਾਰ ਕੀ ਵੇਖੀ ਜੂ। ਸਾਰਾ ਸਿਆਲ ਤੂੰ ਵੇਲੇ ਗਧਾਲਾ ਮਾਰਦਾ ਯਾਰ ਕੀ।
ਇਸ ਤਰ੍ਹਾਂ ਹੀ ਕੰਮ ਚੱਲਣਾ ਸਾਰੇ ਸਿਆਲ, ਕਦੇ ਕਿੱਲਾ ਪੁੱਟ ਲਿਆ, ਕਦੇ ਕੱਢ ਲਿਆ, ਕਦੇ ਕੱਢ ਲਿਆ।
ਐਰ ਕੇ ਤੂੰ ਕਿ ਨਾ ਤੂੰ ਯਾਰ ਕਿਹੜਾ ਆਲੂ ਲਾਏ ਵੀ ਵਿਹਲੇ ਹੀ ਕੰਮ ਹੋਊਗਾ।
ਅੱਗੇ ਵਿਹਲੇ।
ਐਰ ਕੀ ਵਿਹਲੇ ਬਾ ਕਿੱਲੇ ਕੱਢਣ ਰਹੇਗਾ ਸਾਰੀ ਸਿਆਲ।
ਪੁੱਟ ਲਿਆ ਤੇ ਕੱਢ ਲਿਆ, ਪੱਟ ਲਿਆ, ਟੁੱਟ ਗਿਆ।
ਸਾਰਾ ਸਿਆਲ ਕਿਤੇ ਕਿੱਲੇ ਪੁੱਟ ਲਿਆ ਤੇ ਕਦੇ ਕੱਟਦੇ।
ਡੰਗਰਾਂ ਪੁੱਟ ਲਿਆ।
ਰਾਣੋ
ਨਾ ਨਾ।
ਕਰਮ ਵਾਲੀ ਅੱਜ ਖੁਸ਼ ਹੋ ਗਈ ਪੂਰੀ, ਅੱਜ ਐ ਪੂਰੀ। ਜਿੰਨਾ ਇਹਨੂੰ ਕੁੜੀ ਨੂੰ ਭਜਾਓ ਉਹਨੇ ਖੁਸ਼ ਹੁੰਦੀਆਂ ਇਹ। ਰਾਜੂ ਔਥ ਮੁੜ ਕੇ ਆਇਆ ਮੈਂ।
ਕਿੱਥੋਂ?
ਜੇ ਬੇੜਾ ਲੰਘਦਾ ਇੱਥੋਂ।
ਚਲੇ ਇਹ ਰੇਤਾ ਵੀ।
ਤੈਨੂੰ ਗਿਰ ਜਾਵੇ ਜੀ। ਇਹ ਮਾਮਾ ਮੋਟਰਸਾਈਕਲ ਆ।